ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਪਿੰਡ Jhaneri ਦੇ ਵਿੱਚ ਜਿਹੜੀ ਹੜ੍ਹ ਪੀੜਤ ਨੇ ਦੁਆਬਾ ਤੇ ਮਾਝਾ ਏਰੀਆ, ਉਸ ਦੇ ਸੰਬੰਧ ਦੇ ਵਿੱਚ ਅੱਜ ਸਾਡਾ ਸਾਰਾ ਨਗਰ Jhaneri ਪਿੰਡ ਦੇ ਵਿੱਚ ਢਾਲ ਇਕੱਠੀ ਕਰ ਰਿਹਾ ਹੈ, ਜੋ ਆਪਾਂ ਉਹਨਾਂ ਕਿਸਾਨ ਵੀਰਾਂ ਦੀ ਜਾਂ ਮਜ਼ਦੂਰ ਵੀਰਾਂ ਦੀ ਮਦਦ ਕਰ ਸਕੀਏ। ਸਾਡਾ ਸਾਰਾ ਨਗਰ ਏਕੇ ਦੇ ਨਾਲ ਪਿੰਡ Jhaneri ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਢਾਲ ਕਰ ਰਿਹਾ ਹੈ। ਸਾਰਾ ਨਗਰ ਬੜੀ ਸ਼ਰਧਾ ਦੇ ਨਾਲ ਸਾਨੂੰ ਢਾਲ ਦੇ ਰਿਹਾ। ਅਸੀਂ ਹੋਰ ਵੀ ਨਗਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨਗਰ ਹਜੇ ਤੱਕ ਚੱਲੇ ਨਹੀਂ, ਆਪਾਂ ਆਪਦੇ ਪੰਜਾਬ ਦੀ ਪੰਜਾਬੀਅਤ ਦੇ ਨਾਤੇ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ Jhaneri ਦੀ ਢਾਲ ਹੋ ਰਹੀ ਆ ਹੜ੍ਹ ਪੀੜਤਾਂ ਵਾਸਤੇ। ਸਾਰੇ ਪਿੰਡ ਦੇ ਨੌਜਵਾਨ, ਮੋਹਤਬਰ ਬੰਦੇ ਨਾਲ ਲੱਗੇ ਹੋਏ ਨੇ। ਪਿੰਡ Jhaneri ਢਾਲ ਚੱਲ ਰਹੀ ਹੈ ਹੜ੍ਹ ਪੀੜਤ ਵਾਸਤੇ। ਪਿੰਡ Jhaneri ਹੜ੍ਹ ਪੀੜਤ ਵਾਸਤੇ ਢਾਲ ਇਕੱਠੀ ਹੋ ਰਹੀ ਬਾਈ। ਸਾਰੇ ਵੱਧ ਚੜ੍ਹ ਕੇ ਨਾਲ ਜੁੜ ਰਹੇ ਨੇ। ਸਾਰੇ ਵੱਧ ਚੜ੍ਹ ਕੇ ਢਾਲ ਦੇ ਰਹੇ ਨੇ ਬਾਈ। 2-3 ਦਿਨਾਂ ਤੋਂ ਲੱਗੇ ਹੋਏ ਢਾਲ ਇਕੱਠੀ ਕਰਨ, ਸਾਰੇ ਸਹਿਯੋਗ ਦੇ ਰਹੇ ਨੇ। ਵੱਧ ਚੜ੍ਹ ਕੇ ਪਿੰਡ ਦੇ ਨੌਜਵਾਨ ਹੋਰ ਨਾਲ ਜੁੜੋ ਬਾਈ।